ਹਾਂਜੀ, ਆ ਗਏ ਫਿਰ ਬੁਟੀਕ ਸੂਟ ਦੇਖੋ, 500 ਦੀ ਰੇਂਜ ਵਿੱਚ, ਸ਼ਿਪਿੰਗ ਆਲ ਓਵਰ ਇੰਡੀਆ ਵਿੱਚ ਫ੍ਰੀ ਹੈ। ਦੇਖੋ, ਤੇ ਹੁਣ ਆ ਗਈ ਕੈਮਰਿਕ ਕਾਟਨ ਦੇ ਸੂਟਾਂ ਦੀ ਵਾਰੀ। ਇੱਕ ਤੋਂ ਇੱਕ ਡਿਜ਼ਾਈਨ ਹੈ ਜੀ ਆਪਣੇ ਕੋਲੇ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਤੇ ਜਿਹੜਾ ਫੈਬਰਿਕ ਹੈ ਬਾਕਮਾਲ। ਚਿੜੀਆਂ ਵਾਲਾ ਡਿਜ਼ਾਈਨ ਤਾਂ ਰੀਸਟਾਕ ਹੋਇਆ ਜੀ, ਬਹੁਤ ਜ਼ਿਆਦਾ ਮੁਸ਼ਕਿਲ ਨਾਲ ਮਿਲਿਆ ਵਾਲਾ। ਪ੍ਰਿੰਟ ਸਾਰੇ ਇੱਕ ਤੋਂ ਇੱਕ ਨੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ। ਦੇਖੋ ਜੀ, ਚਿੜੀਆਂ ਵਾਲਾ ਡਿਜ਼ਾਈਨ, ਵੱਡੇ ਪਨੇ ਦਾ ਸੂਟ, 3.5 ਮੀਟਰ ਕੱਟ, 500 ਰੁਪਇਆ rate, all over India shipping free ਹੋਏਗੀ ਜੀ। ਫੈਬਰਿਕ ਦੀ ਫੁੱਲ ਗਰੰਟੀ ਹੋਏਗੀ, ਕੋਈ ਵੀ ਉਲਾਂਭਾ ਨਹੀਂ ਹੈਗਾ ਜੀ ਫੈਬਰਿਕ ਦਾ। ਦੇਖੋ ਬਟਰਫਲਾਈ ਵਾਲਾ ਡਿਜ਼ਾਈਨ। ਹੁਣ ਜਲਦੀ ਜਲਦੀ ਤੁਸੀਂ ਆਪਣਾ ਆਰਡਰ ਪਲੇਸ ਕਰੋ ਜੀ ਤੇ ਸ਼ਿਪਿੰਗ ਆਪਾਂ ਸਾਰੇ ਹੀ ਸੂਟਾਂ ਤੇ ਅੱਜ ਵਾਲਿਆਂ ਤੇ ਫ੍ਰੀ ਕਰ ਦਿੱਤੀ ਹੈ। ਦੁਪੱਟਾ ਇਹਨਾਂ ਦੇ ਨਾਲ ਨਹੀਂ ਹੋਏਗਾ, ਬਟ ਜਿਹੜਾ ਫੈਬਰਿਕ ਆ ਉਹ ਬਾ ਕਮਾਲ ਹੋਏਗਾ। ਸਮਰ ਦੇ ਵਿੱਚ ਇਹ ਵਾਲਾ ਕੱਪੜਾ ਬਹੁਤ ਹੀ ਜ਼ਿਆਦਾ ਚੱਲਦਾ ਜੀ ਤੇ ਪ੍ਰਿੰਟਿੰਗ ਸਾਰੇ ਹੀ ਸੂਟਾਂ ਦੀ ਬਹੁਤ ਜ਼ਿਆਦਾ ਸੋਹਣੀ ਆ। ਤੇ ਹੁਣ ਦੇਖਦੇ ਕੀ ਹੋ, ਜਲਦੀ ਜਲਦੀ ਆਪਣਾ ਆਰਡਰ ਪਲੇਸ ਕਰੋ ਤੇ ਸੋਹਣੇ ਸੋਹਣੇ ਸੂਟ ਖਰੀਦੋ।